ਜਦੇ ਆਪਾਂ ਪੰਜਾਬ ਆਏ ਆ, ਅੱਜ ਆਪਾਂ ਪਹਿਲਾ ਆਪਣਾ ਘੁੰਮਣ ਚੱਲੇ ਆ, ਵਿਜ਼ਿਟ ਕਰਨ ਚੱਲੇ ਆ ਛੱਤਬੀੜ, ਜਾਣੀ ਕਿ ਜੂ। ਪੰਛੀ ਦੇਖਾਂਗੇ ਸੋਹਣੇ ਸੋਹਣੇ, ਕੁਦਰਤ ਦੇਖਾਂਗੇ, ਜਾਨਵਰ ਦੇਖਾਂਗੇ, ਬੱਚਾ ਪਾਰਟੀ ਆਪਣੇ ਨਾਲ ਆ। ਬਾਕੀ ਤੁਹਾਨੂੰ ਇਹ ਬਲੌਗ ਐਦਾਂ ਦਾ, ਕਿਉਂਕਿ ਆਪਾਂ ਨੂੰ ਇਹੀ ਚੀਜ਼ਾਂ, ਮਿਹਨਤ ਕਰਨੀ, ਖਾਣਾ ਪੀਣਾ, ਜਿੰਮ ਲਾਉਣੀ, ਨੇਚਰ ਦੇਖਣੀ, ਇਹੀ ਸ਼ੌਂਕ ਆ। ਪਹਿਲਾ ਬੇਟ ਆਪਣਾ ਜਾਂ ਗੁਰਦੁਆਰਾ ਸਾਹਿਬ ਸੀਗਾ, ਮਸਤੂਆਣਾ ਸਾਹਿਬ ਜਾ ਕੇ ਆਏ ਆ, ਤੇ ਬਾਕੀ ਹੋਰ ਦੇਖਾਂਗੇ ਜਿੱਥੇ ਜਿੱਥੇ ਬਾਬੇ ਨੇ ਆਪਣੇ ਦਰਸ਼ਨ ਲਈ ਸੱਦਿਆ, ਕਿਉਂਕਿ ਪਹਿਲਾਂ ਨਹੀਂ ਕਹਿਣਾ ਚਾਹੀਦਾ ਵੀ ਇੱਥੇ ਜਾਣਾ, ਇੱਥੇ ਜਾਣਾ। ਠੀਕ ਹੈ, ਠੀਕ ਹੈ, ਕੌਫੀ ਕੂਫੀ ਪੀ ਲਈ?
ਡਨ ਵੀਰੇ, ਬਿਲਕੁਲ ਐਨ ਰੰਗਾਂ 'ਚ ਆ ਸਰੀਰ।
ਉਹੀ ਆ ਵੀ ਕੁਦਰਤ ਨੇ ਹਰ ਇੱਕ ਚੀਜ਼ ਦੇ ਨਾ ਸ਼ੇਪ ਉੱਦਾਂ ਦੀ ਬਣਾਈ ਹੋਈ ਆ ਕਿ ਉਹ ਤੋਂ ਕੰਮ ਉੱਦਾਂ ਦੇ ਆਪਾਂ ਕੰਮ ਲੈ ਸਕੀਏ, ਠੀਕ ਆ। ਇਹਨਾਂ ਤੋਂ ਆਪਾਂ ਅੱਜ ਸਾਰੀ ਸਿੱਖਿਆ ਲਵਾਂਗੇ। ਹੂੰ
ਜੋ ਵੀ ਸਟਰਗਲ ਏ ਉਹਨੂੰ ਤਾਕਤਵਰ ਬਣਾਉਂਦੀ ਆ।
ਜਦੋਂ ਚੁੰਝ ਜੀ ਇਹਦੀ ਖੁੰਡੀ ਹੋ ਜਾਂਦੀ ਆ, ਕਹਿੰਦੇ ਖੂਨ ਕੱਢ ਲੈਂਦਾ ਉੱਤੇ ਜਾ ਜਾ ਕੇ, ਉਹਨੂੰ ਭੰਨ ਕੇ ਫਿਰ ਦੁਬਾਰਾ ਆਉਂਦੀ ਆ। ਇਹ ਕੌਣ ਨੇ? ਨਾਂ ਕੀ ਆ? ਹਾਂ, ਵੈਰੀ ਗੁੱਡ, ਪੀਪੀ ਚਾਚਾ। ਠੀਕ ਹੈ, ਜਾਣਾ ਕਿ ਰਹਿਣ ਦੀ? ਡਾਇਨਾਸੌਰ ਨੇ ਅੰਦਰ ਯਾਰ। ਜੋ ਇੱਥੋਂ ਬਚ ਕੇ ਨਿਕਲਿਆ ਉਹਨੂੰ ਲੱਖ ਡਾਲਰ ਨਾਮ। ਹੂੰ ਐ
ਇਹਨੂੰ ਫੜ ਕੇ ਰੱਖ।
ਬਸ ਹੁਣ ਆਪਾਂ ਰੱਬ ਦਾ ਲੈ ਕੇ ਨਾਂ ਵਧੀਆ ਵਧੀਆ ਚੀਜ਼ਾਂ ਦੇਖਾਂਗੇ ਜਿਹਦੇ ਨਾਲ ਇੱਕ ਮਨ ਨੂੰ ਸ਼ਾਂਤੀ ਤੇ ਚੈਨ ਆਵੇ, ਠੀਕ ਆ। ਹੁਣ ਆਪਾਂ ਮਿਲਦੇ ਹਾਂ ਉੱਥੇ, ਆਪਾਂ ਦੇਖਾਂਗੇ ਘੈਂਟ ਘੈਂਟ ਜਾਨਵਰ, ਕੁਈਟ ਕੁਈਟ ਨਹੀਂ, ਕਿਊਟ ਕਿਊਟ ਇਹਨਾਂ ਵਰਗੇ ਜਾਨਵਰ। ਉਹ ਜਾਨਵਰਾਂ ਨੂੰ ਨਹੀਂ, ਇਹ ਤਾਂ ਬੱਚੇ ਆ, ਯਾਨੀ ਕਿ ਉਹ ਵੀ ਐਨ ਕਿਊਟ ਨੇ, ਇਹ ਵੀ ਕਿਊਟ ਨੇ, ਸਵਾਦ ਲਵਾਂਗੇ। ਲਓ ਜੀ, ਤੁਹਾਨੂੰ ਹੁਣ ਰਾਸਤੇ ਦੇਖ ਕੇ ਪਤਾ ਲੱਗ ਗਿਆ ਹੋਣਾ ਵੀ ਆਪਾਂ ਕਿੱਥੇ ਆ ਗਏ। ਪਿੰਕਾ ਜਰਗ ਆਪਣੇ ਨਾਲ ਨੇ, ਸਾਰੀ ਫੈਮਿਲੀ ਵੀ ਆਪਣੀ ਨਾਲ ਆ, ਸਾਰੇ ਮੱਥੇ ਦੇ ਬੰਦੇ। ਹੈਲੋ ਕਰੋ, ਸ਼ਾਬਾਸ਼। ਥੋੜੀ ਥੋੜੀ ਤੁਹਾਨੂੰ ਵੀ YouTube ਚੋਂ ਜੋ ਮਨੀ ਆਊਗੀ ਥੋੜੀ ਥੋੜੀ ਉਹਨੂੰ ਦਿੱਤੀ ਜਾਊਗੀ, ਜਿਹੜਾ ਜ਼ਿਆਦਾ ਹੱਸੂਗਾ, ਸਮਾਈਲ ਕਰੂਗਾ। ਅੱਛਾ ਲਓ ਯਾਰ, ਵੀ ਤੈਨੂੰ ਬੜਾ ਪਤਾ, ਤੂੰ ਕਾਹਦਾ ਆਇਆ ਉਰੇ?
ਉਹਨਾਂ ਨੇ ਗੰਮ ਕਿਸੇ ਨੇ ਨਹੀਂ ਸਿੱਟਣੀ, ਪੇਪਰ ਸਿੱਟਣੀ ਹੈ, ਪੰਛੀਆਂ ਦੇ ਪੈਰਾਂ ਨੂੰ ਲੱਗ ਜਾਂਦੀ ਹੈ।
ਹਾਂ ਨਹੀਂ, ਆਹ ਗੱਲ ਮੈਂ ਸੱਚੀ, ਹਾਂ ਵੀ ਗੱਲ ਸੁਣ ਲਓ ਜ਼ਰੂਰ ਗੱਲ।
ਹਾਂਜੀ ਠੇਕੇਦਾਰ ਸਾਹਿਬ, ਕਿੰਨੀ ਹੈ ਪੇਮੈਂਟ ਜੀ? ਵੀਹ ਰੁਪਏ।
ਇਹ ਕਬੱਡੀ ਦੇ ਮੈਚ ਯਾਦ ਕਰਾਤੇ ਯਾਰ, ਸੀਟੀ ਮਾਰ ਮਾਰ। ਮੈਨੂੰ ਤਾਂ ਐਂ ਲੱਗਿਆ ਵੀ ਰੇਡ ਪਾਉਣ ਜਾਵਾਂ ਮੈਂ।
ਅੱਛਾ, ਪੇਪਰ ਕੱਢ ਕੰਮ ਜੀ, ਹੁਣ ਕੱਢੋ ਮੂੰਹੋਂ ਚੋਂ ਤੇ ਭਾਈ ਲਿਓ ਰੱਖੀ ਹੈ।
ਮੰਮੀ ਤੁਹਾਨੂੰ ਗਮ ਦੀ ਬੜੀ ਟੈਨਸ਼ਨ ਆ, ਕੱਢ ਦਿੰਨੇ ਆ, ਉਹ
ਮੈਂ ਪੁੱਛੀ
ਪੰਛੀ ਦੇ ਪੈਰਾਂ ਨੂੰ
ਰਾਸ ਜ਼ਿਆਦਾ ਮੁੱਕ ਲੈਣ ਤੋਂ ਗਮ ਦਾ।
ਮੁੱਕ ਗਿਆ ਪੇਪਰ, ਫਿਰ ਪੰਛੀ ਦੇ ਪੈਰਾਂ ਨੂੰ ਲੱਗ ਜਾਏਗਾ ਪੇਪਰ।
ਮੰਮੀ ਹੋਰੇ ਬਸ ਪੈਸੇ ਲਾਏ ਨੇ ਅਸੀਂ, ਉਹਨਾਂ ਟਾਈਮ ਗਮ ਨਹੀਂ ਸੱਟਣੀ ਜਿੰਨਾ ਟਾਈਮ ਰਾਸ ਨਹੀਂ ਮੁੱਕਦਾ ਬਾਈ।
ਇੱਕ ਮੇਰਾ ਸੌਲ ਜਿਹਾ ਕੱਢ ਲੈ ਬਲਜੀਤ।
ਹਾਂ, ਪਰ ਪੇਪਰ ਤੇ ਲਿਓ ਵੀ ਬੂਟ ਪਾ ਲਈਏ। ਇਹ ਮੈਨੂੰ ਇੱਕ ਗੱਲ ਦੱਸਿਓ ਯਾਰ, ਇਹ ਹੋਰ ਕਿਹਨੂੰ ਕਿਹਨੂੰ ਆਦਤ ਆ ਗੱਡੀ 'ਚ ਬੂਟ ਲਾ ਕੇ ਬੈਠਣ ਦੀ, ਹੈ ਨਾ? ਸਾਹ ਜਿਹਾ ਆ ਜਾਂਦਾ ਯਾਰ ਪੈਰਾਂ ਨੂੰ, ਆਪਾਂ ਤਾਂ ਬੂਟ ਲਾ ਕੇ ਹੀ ਬੈਠੀ ਦਾ।
ਸੋਹਣਾ ਬਣਿਆ ਹੋਇਆ ਨਾ।
ਪਿੰਕ ਹੈ, ਪਿੰਕ ਹੈ।
ਹਾਂਜੀ ਵੀਰੇ, ਡਨ ਵੀਰੇ, ਬਿਲਕੁਲ ਐਨ ਰੰਗਾਂ 'ਚ ਆ ਸਰੀਰ।
ਕੌਫੀ ਕੂਫੀ ਪੀ ਲਈ ਮੰਮੀ? ਆ ਦੋ ਕੁ ਘੁੱਟਾਂ ਰਹਿ ਗਈਆਂ ਕੌਫੀ ਦੀਆਂ, ਖੜ ਜਾਓ।
ਥੋੜਾ ਧਿਆਨ ਰੱਖੋ, ਕਾਰ ਤੋਂ ਪਿੱਛੇ ਨੂੰ ਹੋ ਜਾਓ।
ਬੰਨ ਲਈ ਸਰੀਰ, ਕਿਉਂਕਿ ਫੇਰ ਆਇਆ ਕੌਫੀ ਪੀ ਕੇ ਬੜਾ ਵਧੀਆ ਲੱਗੂ ਘੁੰਮਣਾ ਫਿਰਨਾ, ਨਾਲੇ ਕਾਰਡੀਓ।
ਵੈਰੀ ਗੁੱਡ, ਫਿਰ ਤਾਂ ਹੀ ਹੁਣ ਤਾਂ ਤੁਰਨ ਨੂੰ ਵੀ ਕਾਫੀ, ਨਾਲੇ ਕਾਰਡੀਓ ਵੀ ਹੋ ਜਾਣੀ ਆ।
ਗੱਡੀ 'ਚ ਹੋਰ ਤਾਂ ਨਹੀਂ ਐਨਕ ਹੋਣੀ?
ਉਹ ਐਨੀਮਲ।
ਐਨੀਮਲ ਨਹੀਂ ਹੈਗਾ।
ਸਾਰੇ ਐਨੀਮਲ ਹੀ ਅੰਦਰ ਪੁੱਤਰ ਦਰਖਤਾਂ ਨੂੰ, ਪਰ ਆਪਣੇ ਕਾਫੀ ਤਾਂ ਹੁਣ ਆਪਣੇ ਵੀ ਬਹੁਤ ਲੱਗ ਗਏ ਐਤਕੀ ਤਾਂ ਬਹੁਤ ਦਰਖਤ ਲੱਗੇ ਨੇ ਆਪਣੇ ਪਿੰਡਾਂ 'ਚ ਵੀ ਸਾਰੇ ਕਿਤੇ, ਪਰ ਐਵੇਂ ਥੋੜਾ ਜਿਹਾ ਇਦਾਂ ਦਾ ਚਾਹੀਦਾ ਹਨਾ।
ਹਾਂ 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 ਹਾਂ। ਨਹੀਂ ਨਹੀਂ, ਆ ਦੇਖ ਯਾਰ, ਹੁਣ ਬਹੁਤ ਵ- ਵਧੀਆ ਹੋ ਗਿਆ। ਲੋਕ, ਹਾਂ, ਲੋਕ ਕੇਅਰ ਕਰਦੇ ਨੇ ਨਾ।
ਪਿਕਨਿਕ ਕਰਨ ਲੱਗ ਗਏ ਉੱਧਰ ਬੈਠ ਕੇ।
ਉਹ ਫਿਰਦਾ ਹਿਰਨ। ਲਓ ਜੀ, ਹੁਣ ਆਪਾਂ ਦੇਖ ਰਹੇ ਹਾਂ ਹਿਰਨ। ਤੇ ਹਿਰਨ ਨੂੰ ਵੀ ਅਗਲਾ ਕਹਿ ਦਿੰਦਾ ਕਿ ਬਾਈ ਹਿਰਨ ਵਰਗਾ ਸਰੀਰ ਆ, ਤੇਜ਼ ਤਰਾਰ, ਜਦੋਂ ਕੱਟ ਕੁੱਟ ਮਾਰਦਾ। ਆਪਾਂ ਡਿਸਕਵਰੀ ਚੈਨਲ ਤੇ ਦੇਖਿਆ ਵੀ ਫੁਰਤੀ ਇੰਨੀ ਹੁੰਦੀ ਆ, ਛੇਤੀ ਛੇਤੀ ਸਪੀਡ, ਸਰੀਰ ਪਤਲਾ। ਹੁਣ ਦੇਖੋ ਇਹਦੇ ਇਹਦਾ ਇਹਦਾ ਸਰੀਰ ਦੇਖ ਕੇ ਆਪਾਂ ਨੂੰ ਫੀਲ ਆਉਂਦਾ ਹੋਣਾ ਵੀ ਯਾਰ ਤਿੱਖਾ ਤਿੱਖਾ ਹੈ ਨਾ। ਫੇਸ ਦੀ ਸ਼ੇਪ ਜੇ ਆਪਾਂ ਇਹਦੀ ਦੇਖੀਏ ਕਿ ਐਨ ਪੂਰੀ ਫੁਰਤੀ ਫੁਰਤੀਲਾ। ਉਹੀ ਆ ਵੀ ਕੁਦਰਤ ਨੇ ਹਰ ਇੱਕ ਚੀਜ਼ ਦੇ ਨਾ ਸ਼ੇਪ ਉੱਦਾਂ ਦੀ ਬਣਾਈ ਹੋਈ ਆ ਕਿ ਉਹ ਤੋਂ ਕੰਮ ਉੱਦਾਂ ਦੇ ਆਪਾਂ ਕੰਮ ਲੈ ਸਕੀਏ। ਜੇ ਇੱਕ ਜਿਵੇਂ ਇੱਕ ਮਧੂ ਮੱਖੀ ਨੇ ਸ਼ਹਿਦ ਮ ਇਕੱਠਾ ਕਰਨਾ, ਉੱਦਾਂ ਦਾ ਸਰੀਰ ਬਣਿਆ। ਤਾਂ ਹੀ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਵੀ ਜੇ ਤੁਸੀਂ ਓਵਰਵੇਟ ਹੋ ਗਏ ਤਾਂ ਤੁਹਾਡੇ ਤੋਂ ਤੁਹਾਡੀ ਉਨੀ ਸਪੀਡ ਨਹੀਂ ਰਹਿਣੀ। ਹਾਂ ਜੀ, ਕਿਸੇ ਦੀ ਜੇ ਕੋਈ ਗੇਮ ਇੱਦਾਂ ਦੀ ਹੈ ਜਿਹਦੇ 'ਚ ਉਹਦਾ ਵਜਨ ਜ਼ਿਆਦਾ ਹੋਵੇ ਤਾਂ ਉਹ ਬੰਦੇ ਨੂੰ ਭਾਰੀ ਹੋਣਾ ਪੈਂਦਾ, ਠੀਕ ਆ। ਇਹਨਾਂ ਚੀਜ਼ਾਂ ਤੋਂ ਆਪਾਂ ਬਹੁਤ ਚੀਜ਼ਾਂ ਨਾਲ ਦੀ ਨਾਲ ਸਮਝਾਂਗੇ। ਨਾਲ ਤਾਂ ਇੱਥੇ ਸਾਡੀ ਰੂਹ ਖੁਸ਼ ਹੋਈ ਪਈ ਆ, ਹੈ ਨਾ, ਅਸੀਂ ਇੰਨੀ ਵਧੀਆ ਹਰਿਆਲੀ ਦੇਖਦੇ ਹਾਂ, ਸਾਰਾ ਕੁਛ ਸਾਰੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀ, ਪੰਛੀ, ਜਾਨਵਰ। ਅਤੇ ਦੂਜੀ ਗੱਲ ਇਹ ਵੀ ਇਹਨਾਂ ਤੋਂ, ਇਹਨਾਂ ਦੇ ਸਰੀਰਾਂ ਤੋਂ ਹੀ ਜਾਂ ਫਿਰ ਇਹਨਾਂ ਦੀ ਖੁਰਾਕਾਂ ਤੋਂ ਹੀ ਇਹ ਚੀਜ਼ ਸਿੱਖਣ ਨੂੰ ਮਿਲਦੀ ਆ ਕਿ ਅਸੀਂ ਜੋ ਇਨਸਾਨ ਆ, ਸਾਡੇ 'ਚ ਬਹੁਤ ਜ਼ਿਆਦਾ ਚੇਤਨਾ ਇਹਨਾਂ ਨਾਲੋਂ ਵੱਧ ਆ, ਅਤੇ ਅਸੀਂ ਆਪਣੇ ਹਿਸਾਬ ਨਾਲ ਜੇ ਹੁਣ ਸਰੀਰ ਮੋਟਾ ਕਰ ਲਈਏ, ਠੀਕ ਹੈ, ਤਾਂ ਫਿਰ ਤੁਸੀਂ ਆਪੇ ਲਾ ਲਓ ਹਿਸਾਬ ਕਿ ਤੁਹਾਡੇ 'ਚ ਕਿਹੜੀ ਚੀਜ਼, ਤੁਹਾਨੂੰ ਇਹ ਚੀਜ਼ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਤੁਹਾਡੇ 'ਚ ਘਟੂਗੀ, ਸਪੀਡ ਘਟੂਗੀ ਜਾਂ ਹੋਰ ਚੀਜ਼ਾਂ। ਸੋ ਜਿੰਨੀ ਪਤਲੀ ਸਕਿੰਨ ਹੋਊਗੀ, ਸਾਹ ਘੱਟ ਚੜ੍ਹਦਾ ਬੰਦੇ ਨੂੰ। ਜਿਵੇਂ ਹੁਣ ਹੰਡਰਡ ਮੀਟਰ ਦੇ ਐਥਲੀਟ, ਠੀਕ ਹੈ, ਕਿੰਨੀ ਤੇਜ਼ ਭੱਜਦੇ ਨੇ, ਉਹਨੂੰ ਫੁਰਤੀ ਚਾਹੀਦੀ, ਫਿੱਟ ਹੁੰਦੇ ਨੇ। ਇੱਦਾਂ ਹੀ ਫੁੱਟਬਾਲਰ ਦੇਖਿਓ ਤੁਸੀਂ, ਸਾਰਿਆਂ ਦੀ ਐਬ ਖੜ੍ਹੇ ਨੇ। ਜਾਂ ਫਿਰ ਆਪਾਂ ਦੇਖੀਏ ਕਿ ਕਿਤੇ ਭਲਵਾਨੀਆਂ ਜੋ ਕਿ ਸਮਝ ਲਓ ਕਿ ਓਪਨ ਵੇਟ ਖੇਡਦੇ ਨੇ, ਉਹ ਕਿੱਦਾਂ ਦੇ ਨੇ, ਖਬੀਬ ਹੋਣੀ ਨੇ, ਉਹ ਕਿੱਦਾਂ ਦੇ ਨੇ, ਠੀਕ ਆ। ਇਹਨਾਂ ਤੋਂ ਆਪਾਂ ਅੱਜ ਸਾਰੀ ਸਿੱਖਿਆ ਲਵਾਂਗੇ।
ਜੇ ਤੁਸੀਂ ਖਾਣ ਨੂੰ ਨਹੀਂ ਦਿੱਤਾ ਕੁਛ ਤੇ ਤੁਹਾਡਾ ਫੋਨ ਨਹੀਂ ਮੋੜਨਾ ਉਹਨਾਂ ਨੇ।
ਹੂੰ
ਪਾਣੀ ਪੀਣ ਗਿਆ
ਉਹ ਇੱਕ ਹੱਥ ਇੱਕ ਹੱਥ ਨਾਲ ਫੋਨ ਫੜਾ ਦੇਣਾ, ਦੂਜੇ ਨਾਲ।
ਹਾਂ, ਲੋਕਾਂ ਨੂੰ ਹੈਰਾਨ ਬਹੁਤ ਕਰਦੇ ਆ ਇਹ।
ਬਹੁਤ ਜ਼ਿਆਦਾ ਬਹੁਤ ਦਿਮਾਗ ਆ ਨਾ ਦਾ।
ਸਭ ਤੋਂ ਵੱਧ ਇਹਨਾਂ 'ਚ ਕੌਨਸ਼ੀਅਸ ਹੁੰਦੀ ਆ ਇਹ। ਜਿਵੇਂ ਬੰਦੇ ਤੋਂ ਬਾਅਦ ਕਹਿੰਦੇ ਵੀ ਜਿਹੜੇ ਇਹ ਜਾਨਵਰ ਨੇ ਨਾ, ਇਹ ਮੋਹ ਦੇ ਵਿੱਚ ਭਿੱਜੇ ਹੁੰਦੇ ਆ, ਵੀ ਬਾਂਦਰੀ ਦਾ ਬੱਚਾ ਵੀ ਮਰ ਜਾਵੇ, ਇਹ ਕੈਰੀ ਕਰਕੇ ਰੱਖਦੀ ਉਹਨਾਂ ਟਾਈਮ। ਜਿਵੇਂ ਕਿਉਂਕਿ ਆਪਾਂ ਦੇਖਦੇ ਹਾਂ ਵੀ ਫੋ ਲੋਕਾਂ ਤੋਂ ਫੋਨ ਫੋਨ ਖੋਹ ਲੈਂਦੇ ਨੇ, ਫਿਰ ਕੇਲਿਆਂ ਦੇ ਬਦਲੇ ਦਿੰਦੇ ਨੇ ਇਹ।
ਬੇਸ ਆ ਜਾਓ।
ਇੱਕ ਚੀਜ਼ ਹੋਰ ਵੀ ਆ ਵੀਰੇ, ਮੈਂ ਨੋਟ ਕਰਦਾ ਇੱਥੇ ਵੀ, ਜਿਵੇਂ ਚਾਹੇ ਕੋਈ ਵੀ ਆ, ਕਿਵੇਂ ਕਿਵੇਂ ਆਪਾਂ ਇਹਨਾਂ ਨੇ ਪਿੰਜਰਿਆਂ ਦੇ ਵਿੱਚ ਜਾਨਵਰ ਕੈਦ ਕਰਕੇ ਰੱਖੇ ਨੇ ਇਨਸਾਨ ਨੇ, ਪਰ ਦਿਮਾਗ ਨਾਲ ਹੀ ਕੀਤੇ ਨੇ।
ਹਾਂ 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 ਹਾਂ
ਬਸ ਫਰਕ ਤਾਂ ਇਨਸਾਨ ਦਾ ਇਹਨਾਂ ਨਾਲੋਂ ਦਿਮਾਗ ਦਾ ਹੀ ਆ ਕਿ ਹਰ ਇੱਕ ਚੀਜ਼ ਤੋਂ ਆਪਾਂ ਆਪਣੇ ਬ੍ਰੇਨ ਨੂੰ ਯੂਜ਼ ਕਰੀਏ, ਵੀ ਬਹੁਤ ਵੱਡੀ ਚੀਜ਼ ਆ।
ਹਾਂ ਹਾਂ
ਜਿਹੜੇ ਕਿ ਬੰਦੇ ਦਿਮਾਗ ਨਹੀਂ ਵਰਤਦੇ ਕਹਿੰਦਾ ਵਰਤਣਾ ਚਾਹੀਦਾ ਦਿਮਾਗ ਬੰਦੇ ਦੀ ਸਭ ਤੋਂ ਪਾਵਰਫੁਲ ਚੀਜ਼ ਆ ਹਨਾ।
ਹੂੰ
ਕੱਟ ਕੇ ਦੁਬਾਰਾ ਬਣਾ।
ਤੇ ਬਾਜ ਆਉਂਦੀ ਆ,
ਚਲੋ ਦੇਖਿਓ ਚੈੱਕ ਕਰਕੇ ਮਾੜਾ ਬੋਲਿਓ ਜੀ।
ਹਜੇ ਚਲਾਈ ਨਾ ਉਹ ਨਾ। ਜਿਵੇਂ ਉਹ ਤੁਹਾਨੂੰ ਮੈਂ ਦਿਖਾਇਆ ਸੀ ਸ਼ੇਰ ਸੁੱਤਾ ਪਿਆ ਨਾ, ਜਦੋਂ ਸ਼ੇਰ ਭੁੱਖਾ ਹੁੰਦਾ, ਮੈਂ ਤੁਹਾਨੂੰ ਵੀਡੀਓ 'ਚ ਵੀ ਕਾਫੀ ਗੱਲਾਂ ਕੀਤੀਆਂ ਨੇ ਵੀ ਜਦੋਂ ਸ਼ੇਰ ਭੁੱਖਾ ਹੁੰਦਾ ਉਦੋਂ ਸ਼ੇਰ ਬਹੁਤ ਡੇਂਜਰਸ ਹੁੰਦਾ। ਜਦੋਂ ਖਾ ਲਿਆ ਉਹਨੇ ਫਿਰ ਉਹਨੇ ਸੌਂ ਜਾਣਾ ਹੁੰਦਾ। ਜਿੰਨਾ ਟਾਈਮ ਉਹਨੂੰ ਭੁੱਖ ਲੱਗੀ ਰਹੂਗੀ ਉਦੋਂ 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 ਜਿਵੇਂ ਕਹਿੰਦੇ ਨੇ ਭੁੱਖਾ ਸ਼ੇਰ ਆ ਹਨਾ, ਉਹਨੇ ਉਹਨੇ ਡੇਂਜਰਸ ਹੋ ਜਾਣਾ। ਜਿੰਨਾ ਟਾਈਮ ਉਹਨੂੰ ਖੁਰਾਕ ਨਹੀਂ ਮਿਲਦੀ ਉਹਦਾ ਦਿਮਾਗ ਬਹੁਤ ਤੇਜ਼ ਹੋ ਜਾਂਦਾ, ਡੇਂਜਰਸ ਹੋ ਜਾਂਦਾ। ਜਦੋਂ ਖਾ ਲੈਣਾ ਫਿਰ ਉਹਨੇ ਜ਼ਿਆਦਾ ਤੋਂ ਜ਼ਿਆਦਾ ਪੈਣਾ ਹੀ ਆ, ਸੌਣਾ ਹੀ ਆ। ਮਤਲਬ ਸਾਈਕੋਲੋਜੀ ਸਮਝੋ ਉਹਦੀ ਕੀ ਆ। ਤਾਂ ਕਰਕੇ ਮੈਂ ਕਹਿੰਦਾ ਹੁੰਦਾ ਕਿ ਯਾਰ ਸੋਲਾਂ ਕੁ ਘੰਟੇ ਤਾਂ ਫਾਸਟ ਰੱਖੋ ਕਿ ਥੋੜ੍ਹਾ ਬ੍ਰੇਨ ਤੇਜ਼ ਹੋਵੇ, ਠੀਕ ਆ। ਉਹੀ ਸ਼ੇਰ ਆ, ਉਹੀ ਭੁੱਖਾ ਡੇਂਜਰਸ ਆ, ਅਤੇ ਉਹੀ ਜਦੋਂ ਖਾ ਲੈਂਦਾ ਉਹਦੀ ਸੁਭਾਅ ਬਦਲ ਜਾਂਦਾ। ਜਿਵੇਂ ਅਗਲਾ ਕਹਿੰਦਾ ਯਾਰ ਪਰੌਂਠੇ ਖਾ ਕੇ ਸੌਂ ਜਾ, ਠੀਕ ਆ। ਫੂਡ ਪ੍ਰੋਟੀਨ ਫੂਡ ਖਾ ਲਓ, ਵੈਜੀਟੇਬਲ ਖਾ ਲਓ, ਫਰੂਟ ਖਾ ਲਓ, ਕੱਲਾ ਕੱਲਾ ਫੂਡ ਦਾ ਤੁਹਾਡੇ ਸੁਭਾਅ 'ਤੇ ਅਸਰ ਪੈਂਦਾ, ਠੀਕ ਆ। ਅਗਲਾ ਕਹਿੰਦਾ ਮਿਰਚਾਂ ਖਾਧੀਆਂ ਨੇ ਲੜੀ ਜਾਂਦਾ, ਫੂਡ ਇੰਨਾ ਅਸਰ ਕਰਦਾ।
ਕਿਆ ਹੋਇਆ ਵਾ ਸਿਰਫ ਮਾਸ ਖਾਂਦਾ।
ਇਹ ਕੀਟੋ ਦੀ ਆ ਫਿਰ,
ਖਾ ਕੇ ਸੌ ਜਾਣਾ ਬਸ,
ਇਹ ਦੇਖ ਸ਼ੇਰ ਤੇ ਸ਼ੇਰ ਕੀਟੋ ਦੀ ਆ ਹਨਾ।
ਖਾਣਾ ਨੇ ਸੌ ਜਾਣਾ ਬਸ। ਇਧਰ ਆਇਆ ਇੱਕ ਪ੍ਰਧਾਨ
ਦਰਿਆਈ ਘੋੜਾ।
ਹਾਂ
ਇਹ ਤੇ ਜਾਂਦਾ ਹਿੱਪੋ ਕਿੰਨਾ ਵੱਡਾ,
ਦੇਖਿਆ ਤੁਸੀਂ ਉੱਥੇ ਹਨਾ
ਮੈਨੂੰ ਪਤਾ ਸੀ ਹਿੱਪੋ ਆ।
ਘਾਹ ਤੇ ਪੌਦੇ, ਹਰਾ ਚਾਰਾ, ਨਦੀਆਂ ਝੀਲਾਂ ਵਾਲੇ ਇਲਾਕੇ ਵਿੱਚ ਰਹਿਣਾ ਭਾਈ।
ਤਾਂ ਵੈਜੀਟੇਰੀਅਨ ਹੈ ਜ਼ਿਆਦਾ।
ਬਸ ਘਾਹ। ਇਹ ਬਾਜ ਆ ਭਾਈ ਜਿਹਦੇ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ। ਲੋਕ ਡੌਲਿਆਂ ਤੇ ਬਾਜ ਪਵਾਉਂਦੇ ਨੇ। ਕਾਂ ਕਿਉਂ ਨਹੀਂ ਪਵਾਉਂਦੇ? ਕਿਉਂਕਿ ਇਹਦੇ ਕੰਮ ਹੋਰ ਨੇ, ਠੀਕ ਆ। ਇਹਦੀ ਸਟਰਗਲ ਬਹੁਤ ਆ ਤੇ ਇਹੀ ਆ ਬਸ, ਉਹੀ ਇਹਨੂੰ ਤਕੜਾ ਬਣਾਉਂਦੀ ਆ, ਉਹੀ ਇਹਨੂੰ ਬਾਜ ਬਣਾਉਂਦੀ ਆ।
ਉਹੀ ਇਹਨੂੰ ਤਕੜਾ ਬਣਾਉਂਦੀ ਆ।
ਤੇਰੀ ਗੈਂਬਲ ਕਿੱਧਰ ਨੂੰ ਫਿਰੀ ਜਾਂਦੀ ਆ? ਗੈਂਬਲ ਭਾਵਾ ਕਿੱਧਰ ਜਾਂਦਾ ਮੁੰਡਾ।
ਤੁਹਾਡੇ ਕੰਨੀ ਆਇਆ, ਤੁਹਾਡੇ ਕੰਨੀ, ਤੁਹਾਡੇ ਕੰਨੀ ਸੀ ਜੀ ਇਹ ਮੇਰੀ। ਚਲੋ ਜੀ।
ਹਾਂ
ਵੀ ਵੈਸੇ ਆਪਾਂ ਗੱਲ ਕਰਦੇ ਆ ਬਾਜ ਦੀ, ਵੀ ਵੈਸੇ ਲੋਕ ਇਹਨੂੰ ਵਧੀਆ ਮੰਨਦੇ ਨੇ, ਤਾਕਤਵਰ ਆ ਕੋਈ ਡੌਲੇ ਤੇ ਜਿਵੇਂ ਤੁਸੀਂ ਗੱਲ ਕਰੀਏ ਪਵਾਉਂਦਾ, ਪਰ ਇਹਦੀ ਸਟਰਗਲ ਦੇਖੋ ਕਿੰਨੀ ਆ।
ਹੂੰ ਹੂੰ ਹੂੰ
ਜਿਵੇਂ ਚਿੜੀ ਆਉਂਦੀ ਆ, ਚਿੜੀ ਨੇ ਆਉਣਾ ਆਪਣੇ ਦਾਣੇ ਚੁੱਕ ਕੇ ਮੁੜ ਜਾਣੇ ਆ।
ਹੂੰ ਹੂੰ
ਇਹ ਸਾਰਾ ਸਾਰਾ ਦਿਨ ਸ਼ਿਕਾਰ ਲੱਭੀ ਜਾਂਦਾ, ਸਾਰਾ ਸਾਰਾ ਦਿਨ ਇਹਨੂੰ ਐਫਰਟ ਕਰਨਾ ਪੈਂਦਾ ਇੱਕ ਇੱਕ ਸ਼ਿਕਾਰ ਮਾਰਨ ਲਈ।
ਹੂੰ
ਕਈ ਵਾਰੀ ਉੱਡਦਾ ਫਿਰੀ ਜਾਂਦਾ, ਸ਼ਿਕਾਰ ਨਹੀਂ ਲੱਭਦਾ।
ਹਾਂ
ਇਹਦੀ ਦੇਖ ਲਓ ਸਟਰਗਲ ਏ, ਇਹਨੂੰ ਤਾਕਤਵਰ ਬਣਾਉਂਦੀ ਆ।
ਹੂੰ
ਉਹੀ ਚੀਜ਼ ਅਲੱਗ ਆ। ਮੈਂ ਇਹ ਚੀਜ਼ ਇਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਸੀ ਵੀ ਜਿਹੜਾ ਚਾਹੇ ਤਾਕਤਵਰ ਪੰਛੀ ਆ ਵੀਰੇ, ਚਾਹੇ ਤਾਕਤਵਰ ਕੋਈ ਜਾਨਵਰ ਆ, ਚਾਹੇ ਬੰਦਾ, ਉਹਦੀ ਉਹਦੀ ਸਟਰਗਲ ਦੂਜੇ ਨਾਲੋਂ ਵੱਧ ਹੀ ਹੋਊਗੀ।
ਹੂੰ ਹੂੰ
ਚਿੜੀਆਂ ਆਮ ਦੇਖੋ ਤੂੰ, ਚਿੜੀਆਂ ਤਾਂ ਆਰਾਮ ਨਾਲ ਚਹਿਕ ਚਹਿਕ ਕਰਦੀਆਂ ਨੇ ਬੈਠੀਆਂ
ਨਾ ਕਸੂਰ ਭਾਈ ਭਰਾਵਾ ਚਿੜੀ ਦਾ ਨਾ ਇਹਦਾ, ਕੁਦਰਤ ਨੇ ਬਣਾਏ ਹੋਏ ਨੇ, ਸਟਰਗਲ ਆ ਵਧੀਆ ਵਧੀਆ।
ਨਾ ਇਹਦਾ, ਹਾਂ ਕੁਦਰਤ ਨੇ ਬਣਾਇਆ, ਪਰ ਇਹਦੀ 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 ਸਟਰਗਲ ਇਹਨੂੰ ਤਾਕਤਵਰ ਬਣਾਉਂਦੀ ਆ। ਮੈਂ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਤਾਕਤਵਰ ਬੰਦਾ ਜਾਂ ਜਾਨਵਰ ਜਾਂ ਪੰਛੀ ਆ, ਉਹਦੀ ਸਟਰਗਲ ਆਮ ਨਾਲੋਂ ਵੱਧ ਹੀ ਹੋਊਗੀ, ਉਹਨੂੰ ਪੇ ਕਰਨੀ ਪੈਂਦੀ।
ਜਦੋਂ ਚੁੰਝ ਜੀ ਇਹਦੀ ਖੁੰਡੀ ਹੋ ਜਾਂਦੀ ਆ, ਕਹਿੰਦੇ ਖੂਨ ਕੱਢ ਲੈਂਦਾ ਉੱਤੇ ਜਾ ਜਾ ਕੇ, ਉਹਨੂੰ ਭੰਨ ਕੇ ਫਿਰ ਦੁਬਾਰਾ ਆਉਂਦੀ ਆ, ਉਹਨੂੰ ਭੰਨ ਹਾਂ ਉਹਨੂੰ ਭੰਨਣੀ ਪੈਂਦੀ ਆ।
ਹੂੰ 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 ਤੋੜ ਦਿੰਦਾ।
ਉਹ ਸੌਰੀ ਪਹੁੰਚੇ ਪਤਾ ਨਹੀਂ ਚੁੰਝ ਦੋਨੇ।
ਚੁੰਝ ਤੇ ਪਹੁੰਚੇ ਦੋਨੇ।
ਉਹ ਫਿਰ ਇਹ ਕਹਿੰਦੇ ਬਹੁਤ ਉੱਚੀ ਜਗ੍ਹਾ ਜਾ ਕੇ ਉਹਨਾਂ ਨੂੰ ਨੌਆਂ ਨੂੰ ਪਾੜ ਪੂੜ ਕੇ ਆਪਣਿਆਂ ਨੂੰ ਚੁੰਝ ਨੂੰ ਪਾ ਕੇ ਸਾਰਾ ਹੀ। ਬਾਜ ਦਾ ਵੀ ਯਾਰ, ਬਾਜ ਸਿੱਖਣ ਨੂੰ ਆ ਵੀ ਕਿ ਕਿਹੜੀ ਕਿਹੜੀ ਚੀਜ਼ ਤੋਂ ਤੁਸੀਂ ਕੀ ਸਿੱਖ ਸਕਦੇ ਹੋ। ਜਿਹਨੇ ਸਿੱਖਣਾ ਹੀ ਆ ਉਹਨੇ ਤਾਂ, ਜਿਹਨੇ ਉਹਦਾ ਕਹਿਣਾ ਕੰਮੇ ਪਸ਼ੂ ਵਾਲੇ ਕਰਨੇ ਨੇ, ਉਹ ਪਸ਼ੂ ਹੀ ਆ।
ਕੱਢ ਹੀ ਲੈਣਾ। ਹਾਂ, ਨਹੀਂ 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 ਨਹੀਂ, ਉਹਦਾ ਪਸ਼ੂ ਆ ਜੀ
ਅੱਲਾ ਕਹਿੰਦਾ ਮੈਸਾਂ ਮੈਂ ਲੱਤਾਂ ਦੜੀ ਜਾਂਦਾ ਹਨਾ, ਜਾਣੀ ਕਿ ਡੈਡ ਨਹੀਂ ਨੇ ਹਨਾ।
ਤਾਂ ਫਿਰ। ਹਾਂ, ਉਹ ਤਾਂ ਡੈਡੀ ਫਿਰ ਤਾਂ ਡੈਡਨੀਆਂ ਹੀ ਨੇ।
ਲੈ ਹੁਣ ਇੱਥੇ ਹਾਥੀ ਗਾਹਾਂ ਆਊਗਾ, ਬਾਘ, ਡਾਇਨਾਸੌਰ।
ਲੈ ਬਾਘ ਦੇਖਾਂਗੇ, ਬਾਘ ਐਕਟਿਵ ਹੁੰਦਾ ਪੂਰਾ, ਸ਼ੇਰ ਨਾਲੋਂ ਬਾਘ ਹੁੰਦਾ ਉਹ।
ਓਕੇ, ਟਾਈ ਕਰਦੇ ਨੇ।
ਉਹ
ਬੱਚੇ ਦੀਆਂ ਅੱਖਾਂ ਹਿਰਨ ਵਰਗੀਆਂ ਨੇ, ਬੱਚੇ ਦੀਆਂ ਅੱਖਾਂ ਹਿਰਨ ਵਰਗੀਆਂ ਹਨਾ। ਅੱਖ ਦਾ ਵੀ ਹਨਾ ਦੇਖ ਲਾ, ਉਹ ਹਿਰਨੀ ਵਰਗੀ ਅੱਖ ਆ, ਹਿਰਨ ਵਰਗੀ ਅੱਖ ਆ। ਬੰਦੇ ਦਾ ਸਮਝ ਲੈ ਵੀ ਬੜਾ ਧੱਕਾ ਨਹੀਂ ਹੁੰਦਾ ਸਰੀਰ ਨਾਲ, ਨਾਲੇ ਤੁਰਦਾ ਫਿਰਦਾ ਇਹ ਜੀ ਚੀਜ਼ ਦੇਖ ਲਵੇ, ਹਫ਼ ਮਹੀਨੇ 'ਚ ਇੱਕ ਦੋ ਵਾਰ ਬਹੁਤ ਜ਼ਿਆਦਾ ਫੈਟ ਬਰਨ ਹੁੰਦੀ ਆ। ਦੂਜੇ ਤੀਜੇ ਦਿਨ ਸਰੀਰ ਦੇਖਿਆ ਇੰਨਾ ਲੀਨ ਹੁੰਦਾ, ਕਿਉਂਕਿ ਮੇਨ ਫੈਟ ਹੀ ਚੱਕਦਾ ਤੁਰਨਾ। ਫੈਟ ਬਰਨ, ਫੈਟ ਮੈਟਾਬੋਲਿਜ਼ਮ ਹੁੰਦਾ। ਲਓ ਜੀ
ਤੁਰਨਾ ਵੀ ਜ਼ਰੂਰੀ ਆ ਬਹੁਤ।
ਹਾਥੀ,
ਹਾਥੀ ਖੜਾ ਕਿਨਾਰੇ ਤੇ ਹੀ, ਆਪਾਂ ਉਧਰ ਖੈਰ ਨਾਲ ਸੀਗਾ ਇੱਧਰ ਨੂੰ।
ਕਹਿੰਦੇ ਇੱਕ ਗੱਲ ਮਸ਼ਹੂਰ ਆ, ਹਾਂ ਬੈਲੀ ਖੜਾ ਦੂਜੀ ਲੋਟੀ ਆ। ਕਹਿੰਦੇ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ। ਇਹ ਕਿਉਂ ਕਿਹਾ ਜਾਂਦਾ, ਕਮੈਂਟ ਕਰਕੇ ਦੱਸਿਓ, ਠੀਕ ਹੈ।
ਭਾਈ ਸੁੱਤੇ ਨੇ ਸਾਰੇ ਅੱਜ।
ਹੂੰ ਇਹਨੇ ਮੈਂ ਦੇ ਲੈ ਇੱਕ ਚੀਜ਼ ਹੈ ਵੀ ਕਿ ਮੈਂ ਕਿਹਾ ਦੇਖ ਲੈ ਵੀ ਸੁੰਡ ਨਾਲ ਕਰਕੇ ਇਹਨੇ ਉਦਾਂ ਨਹੀਂ ਖਾਣਾ, ਸੁੰਡ ਨਾਲ ਚੱਕ ਕੇ ਸਮਾਨ ਹਨਾ ਮੂੰਹ ਤੱਕ ਲੈ ਕੇ ਜਾਣਾ ਫੇਰ ਖਾਣਾ।
ਹੂੰ ਹੂੰ
ਵੀ ਦੇਖ ਲੈ ਕੁਦਰਤ ਦੀ ਚੀਜ਼ ਹਨਾ, ਇੱਕ ਤਾਂ ਹੁੰਦਾ ਵੀ ਬੰਦਾ ਸਿੱਧਾ ਹੀ ਕੋਈ ਚੀਜ਼ ਮੂੰਹ ਮਾਰਦੀ ਹਲੇ ਘਾਹ ਤੇ ਹਨਾ, ਹਨਾ ਵੀ ਹਾਂ ਵੀ ਜ਼ਿਆਦਾ ਝੁੱਕ ਨਹੀਂ ਜਾਂਦਾ, ਵੀ ਉਦਾਂ ਹੀ ਸੁੰਡ ਦੇਤੀ ਕੁਦਰਤ ਨੇ।
ਸਹੀ ਗੱਲ ਹੈ ਵੀ ਜ਼ਿਆਦਾ ਝੁਕਿਆ ਨਹੀਂ ਜਾਂਦਾ।
ਤੇ ਘੂਸਰੇ ਹਾਥੀ ਜਿਵੇਂ
ਉਸ ਤੋਂ ਬਹੁਤ ਮਾੜਾ, ਇਹ ਤਾਂ ਸਭ ਤੋਂ ਮਾੜਾ।
ਜਾਣੀ ਕਿ ਸੁਭਾਅ ਦੀ ਗੱਲ ਕਰਦੇ ਆ ਵੀ ਵੀ ਹੁਣ ਸ਼ਾਂਤ ਆ,
ਹਾਂ, ਜਿੰਨਾ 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 ਸ਼ਾਂਤ ਆ ਉਹ ਕਈ ਗੁਣਾ ਕਰਨਾ ਹੈ, ਦਿਮਾਗ ਖਰਾਬ ਉਹਦਾ ਬਹੁਤ ਭੈੜਾ।
ਜਾਣੀ ਕਿ ਸਾਈਕੋਲੋਜੀ ਇੱਕ ਇੱਕ ਪਰਸਨ ਦੀ ਇਦਾਂ ਦੀ ਹੋ ਸਕਦੀ ਆ, ਜਿਵੇਂ ਆਪਾਂ ਕਹਿ ਦਈਏ ਹਾਥੀ ਨੂੰ ਹੁਣ ਦੇਖੀ ਸ਼ਾਂਤ ਆ, ਘੂਸਰਿਆ ਵੀ ਡੇਂਜਰਸ ਆ। ਇਸ ਕਰਕੇ ਜਿਹੜਾ ਜਿਹੜਾ ਇਨਸਾਨ ਦਾ ਦਿਮਾਗ ਆ ਉਹਦੇ 'ਚ ਦੋ ਹੀ ਚੀਜ਼ਾਂ ਨੇ, ਘੂਸਰੇ ਇਨਸਾਨ ਨੇ ਕੀ ਕੀ ਕੀਤਾ ਹਿਸਟਰੀ ਗਵਾਹ ਏ, ਠੀਕ ਹੈ, ਤੇ ਉਦੋਂ ਬਾਅਦ ਸਮਝਦਾਰ ਇਨਸਾਨ ਨੇ ਕੀ ਕੀਤਾ ਉਹ ਵੀ ਹਿਸਟਰੀ ਗਵਾਹ ਏ ਹਨਾ।
ਹਾਂ, ਗਵਾਹ ਕੋਈ ਸ਼ੱਕ ਨਹੀਂ ਵੀਰੇ,
ਤਾਂ ਕਰਕੇ ਵੀ ਉਹੀ ਗੱਲ ਵੀ ਆਪਾਂ ਇਨਸਾਨ ਡੇਂਜਰਸ ਵੀ ਆ, ਇਨਸਾਨ ਫਾਇਦੇ ਵੀ ਕਰ ਸਕਦਾ ਤੇ ਇਹਨਾਂ ਤੋਂ ਵੀ ਫਾਇਦੇ ਲੈ ਸਕਦਾ, ਜਾਨਵਰਾਂ ਤੋਂ ਵੀ ਲੈ ਸਕਦਾ।
ਲੈ ਸਕਦਾ ਲਿਆ ਇਹ ਤੋਂ ਕੰਮ ਹੈ, ਜੰਗਾਂ 'ਚ ਇਹੀ ਲੜੇ ਨੇ ਅੱਜ ਤੱਕ,
ਤੇ ਇਹਦਾ ਕੰਮ ਹਾਂ, ਤੇ ਜਿੰਨਾ ਕੁ ਕੰਮ ਮਸ਼ੀਨਾਂ ਆ ਗਈਆਂ ਪਹਿਲਾਂ ਮੈਨੂੰ ਲੱਗਦਾ ਉਹ ਰਥ ਵੀ ਪਹਿਲਾਂ ਹਾਥੀ ਹਨਾ ਘੋੜੇ, ਇਹਨਾਂ ਤੋਂ ਇਨਸਾਨ ਨੇ ਕੰਮ ਲਿਆ ਤੇਰਾ ਕਹਿਣਾ।
ਸਾਰਾ ਸਭ ਸਭ ਕਰਦੇ ਰਹੇ ਨੇ। ਹਾਂ,
ਬਾਕੀ ਠੀਕ ਹੈ, ਵਧੀਆ ਗੱਲ ਆ। ਦਸ ਅਗਲਾ ਨਾ ਹਾਥੀ ਜਿੱਡਾ ਸਰੀਰ ਆ ਨਾ। ਚਲੋ ਆ ਜਾਓ ਫਿਰ ਚੱਲੀਏ ਵੀ।
ਬਹੁਤ ਡੇਂਜਰਸ ਹੁੰਦਾ ਇਹ ਵੀ।
ਇਹਦਾ
ਇਹਦਾ ਹੈ ਮਾੜੇ ਨੇ ਜਿਹੜੇ ਜੰਗਲੀ ਨੇ, ਬਹੁਤ ਭੈੜੇ ਹੁੰਦੇ ਨੇ।
ਭੇੜੀਆ,
ਇਹ ਵੀ ਪਤਾ ਜਿੰਨੇ ਭਾਰੀ ਜਾਨਵਰ ਨੇ ਸਭ ਸੁੱਤੇ ਪਏ ਸੀ, ਆ ਫਿਰਦਾ ਬਰੋਲੇ ਮਾਂ ਇਕੱਲਾ ਹੀ।
ਸਹੀ ਗੱਲ ਆ।
ਤਾਂ ਪਹਿਲਾ ਜਾਨਵਰ ਦੇਖਿਆ ਜਿਹੜਾ ਦੁਪਹਿਰ ਚ ਜਾਗਦਾ,
ਆਹ ਦੇਖ ਲਓ ਜਿੰਨੇ ਤਿੱਖੇ ਜਾਨਵਰ ਨੇ, ਠੀਕ ਆ, ਆ ਪਤਲੇ ਪਤਲੇ ਫਿੱਟ ਫਿੱਟ ਨੇ, ਸਾਰੇ ਫਿਰਦੇ ਨੇ।
ਚਾਹ ਵੀ ਸੁੱਤੇ ਪਏ ਸਾਰੇ।
ਜਿੱਡੇ ਬੜੇ ਬੜੇ ਜਾਨਵਰ ਸੀ ਉਹ ਖਾ ਪੀ ਕੇ ਸਾਰੇ ਸੁੱਤੇ ਪਏ ਨੇ। ਚੀਤੇ ਦਾ ਬਹੁਤ ਆ, ਠੀਕ ਆ, ਚੀਤੇ ਦੀ ਸਪੀਡ ਬਹੁਤ ਹੁੰਦੀ ਆ, ਸਰੀਰ ਇਹਦਾ ਲਚਕੀਲਾ ਹੁੰਦਾ, ਇਸ ਕਰਕੇ ਬਹੁਤ ਤੇਜ਼ ਭੱਜਣ ਵਾਲਾ ਜਾਨਵਰ ਆ ਇਹ। ਚਲੋ ਚੀਤੇ ਵਾਂਗ ਭੱਜਦਾ ਅਗਲਾ ਕਹਿੰਦਾ। ਇਹਦੇ ਮਗਰਮੱਛ ਦੇ ਹੰਝੂ ਕਾਹਦੇ ਕਹਿੰਦੇ ਨੇ ਵੀ ਮਗਰਮੱਛ ਦੇ ਹੰਝੂ ਵਾਂਗ ਉਹ ਕਰਦਾ? ਮੰਮੀ ਨੂੰ ਪਤਾ, ਮੰਮੀ ਮਗਰਮੱਛ ਦੇ ਹੰਝੂ ਕਾਹਦੇ ਕਹਿੰਦੇ ਹੁੰਦੇ ਆ ਵੀ ਮਗਰਮੱਛ ਦੇ ਹੰਝੂ ਸੱਟਦਾ ਉਹਦੇ ਮਗਰਮੱਛ।
ਇਹ ਤੇ ਮੈਨੂੰ ਐ ਲੱਗਦਾ ਵੀ ਵੈਸੇ ਹੀ ਅੱਖਾਂ 'ਚ ਪਾਣੀ ਪੂਣੀ ਆਈ ਜਾਂਦਾ ਹੋਣਾ ਬਿਨਾਂ ਮਤਲਬ ਤੋਂ ਹੀ, ਹੈਨਾ।
ਹਾਂ ਅੱਛਾ
ਉਹਦੇ ਤੇ ਹੀ ਦੇਖ ਲੈ, ਦੇਖ ਲੈ ਪ੍ਰਤਾਪ, ਉਹ ਸੀ ਤੇ
ਪਿੰਕੇ, ਹਾਂ ਜਿਹੜੇ ਗੋਲਫ ਖੇਡਦੇ ਹੁੰਦੇ ਆ ਪਿੰਕੇ, ਉਹ ਇਹਨਾਂ ਤੋਂ ਨਾ ਕਈ ਵਾਰ ਬਾਲ ਚਲੇ ਜਾਂਦੀ ਉਹਨਾਂ ਦੀ। ਉਹ ਮੈਂ ਬਹੁਤ ਦੇਖੇ ਨੇ ਗੋਰੇ ਐ ਚੱਕ ਲੈਂਦੇ ਨੇ ਭੱਜ ਕੇ। ਇਹਨਾਂ ਦੀ ਉਨੀ ਬੜੀ ਜ਼ਿਆਦਾ ਐਕਸਟਰਾ ਸਪੀਡ ਨਹੀਂ ਹੁੰਦੀ, ਯਾਨੀ ਐ ਦੋ ਕੁ ਵਾਰ ਪੈਰ 'ਚ ਮਾਰਦੇ ਆ ਇਹ, ਡੇਂਜਰਸ ਬਹੁਤ ਆ, ਜਬਾੜੇ 'ਚ ਬਹੁਤ ਜਾਨ ਹੁੰਦੀ ਇਹਦੇ। ਆਹ ਦੇ ਹੋ ਜਾਂਦਾ। ਇਹ ਆ ਭਾਈ ਗਿੱਦੜ ਆ ਆਉਂਦਾ ਆ ਗਿਆ। ਸੋ ਗਿੱਦੜ ਫਿਰਦਾ, ਹੁਣ ਤੁਸੀਂ ਆਪੇ ਲਾ ਲਓ ਹਿਸਾਬ ਵੀ ਇਹਦੇ ਤੇ ਗੱਲਾਂ ਬਣੀਆਂ ਨੇ। ਇਹ ਚੋਬਰ ਡਰਦਾ ਬਹੁਤ ਆ। ਅਗਲਾ ਕਹਿੰਦਾ ਉਹ ਗਿੱਦੜ, ਅਗਲਾ ਕਹਿੰਦਾ ਉਹ ਗਿੱਦੜ, ਉਹ ਗਿੱਦੜ, ਠੀਕ ਆ।
ਅੰਦਰ ਨਾ ਕੈਮਰਾ ਸਿੱਟਦੀ।
ਅਗਲਾ ਉਹ ਸ਼ੇਰ, ਸ਼ੇਰ, ਠੀਕ ਆ। ਹੁਣ ਤੁਸੀਂ ਗਿੱਦੜ ਬਣਨਾ ਜਾਂ ਸ਼ੇਰ ਬਣਨਾ, ਇਹ ਤੁਹਾਡੇ ਹੱਥ ਬਸ ਆ, ਪਰ ਤੁਹਾਨੂੰ ਦਿਖਾਤਾ ਹੈ। ਵਧੀਆ ਨਹੀਂ
ਆਹ ਲੂੰਬੜੀ ਆ ਗਈ।
ਲੂੰਬੜੀ। ਆ ਜਾਓ ਭਾਈ, ਤੁਹਾਨੂੰ ਹੁਣ ਲੂੰਬੜੀ ਦਿਖਾਈਏ, ਠੀਕ ਹੈ। ਅਗਲਾ ਕਹਿੰਦਾ ਚਲਾਕ।
ਕਿੱਥੇ ਹੈ ਕਿੱਥੇ
ਕਿੱਥੇ ਲੂੰਬੜੀ? ਲੂੰਬੜੀ ਬਸ ਹੈ ਲੱਭੀ ਨਹੀਂ ਭਾਈ। ਲੂੰਬੜੀ ਕਹਿੰਦੇ ਚਲਾਕ ਆ ਹੋ ਗਈ ਆ ਲੂੰਬੜੀ।
ਲੂੰਬੜੀ ਨੇ ਲੂੰਬੜੀ ਤਾਂ ਕਰਤੀ ਫੇਰ ਆਪਣੇ ਨਾਲ।
ਹਾਂ ਇਹਨੇ ਦੇਖ ਲਓ, ਮੈਂ ਕਹਿੰਦਾ ਵੀ ਆਹ ਜਾਣ ਕੀ ਬਣਾਈ ਹੋਈ ਆ ਵੀ ਪਤਾ ਨਾ ਲੱਗੇ ਕਿੱਧਰੋਂ ਆਉਂਦੀਆਂ ਕਿੱਧਰੋਂ ਨਹੀਂ।
ਹੈ। ਸਹੀ ਗੱਲ ਆ।
ਆਹ ਦੇਖੋ, ਦਿਖਾਈ ਹਰਮਨ, ਆਹ ਦੇਖੋ, ਆਹ ਦੇਖ ਇਹਦੇ ਮੂੰਹ ਦੇਖੋ ਮੰਮੀ, ਪੂਰੀ ਫੀਲਿੰਗ ਆਉਂਦੀ ਹੈ ਵੀ ਚਲਾਕ ਹੈ। ਆਹ ਲੂੰਬੜੀ
ਗਿਆਨੀ।
ਪੂੰਛ ਦੇਖੋ ਨਾ।
Wow, boss. Wow, boss.
ਤਾਂ ਮੈਂ ਤੁਹਾਨੂੰ ਘਰੇ ਸਿਖਾਉਂਗਾ ਗੇਮ ਸੈੱਟ ਕਰਨੀ। ਬਣਾ ਲਿਆ ਉਧਰ ਜਾ ਕੇ। ਨਹੀਂ, ਉੱਧਰ ਜਾ ਨਹੀਂ ਸਕਦਾ। ਆਹ ਕੌਣ ਆ? ਇਹ ਕੌਣ ਨੇ?
ਚਾਚਾ ਜੀ।
ਨਾਂ ਕੀ ਆ?
ਬੀਬੀ ਚਾਚਾ।
ਹਾਂ, ਵੈਰੀ ਗੁੱਡ ਪੀਪੀ ਚਾਚਾ।
ਆ ਜਾਓ।
ਰਾਜਾ ਕੀ ਆ?
ਵਾਹ ਜੀ।
ਜਿਹੜਾ ਡਾਊਨਲੋਡ ਕਰ ਲਾ,
ਆ ਜਾ ਆ ਜਾ ਬੇਵਕੂਫ, ਹੁਣ ਤੂੰ ਵੀ ਬਹੁਤ ਟਾਈਮ ਆ।
ਸਾਰਾ ਕੁਝ ਲਾ ਚੱਲਣਾ।
ਜਾਓ।
Let's go.
ਪੂਰਾ ਫੀਲ ਆ ਰਿਹਾ ਡਾਇਨਾਸੌਰ, ਡਾਇਨਾਸੌਰ ਦਾ ਪੂਰਾ ਫੀਲ ਆ ਰਿਹਾ।
ਭਰਾਵਾ, ਡਰਾਉਣਾ ਡਰਾਉਣਾ ਨਹੀਂ ਹੈਗਾ।
ਪਏ ਅੰਦਰ ਡਾਇਨਾਸੌਰ ਨੇ ਹਨਾ?
ਰਾਜ ਇਹਨਾਂ ਨੇ ਕਰਿਆ।
ਆਹ ਦੇਖ ਬੰਦੇ ਨਾਲ ਤਾਂ ਪਿੰਕੇ ਜਾਣਾ ਕਿ ਰਹਿਣ ਦੀ? ਡਾਇਨਾਸੌਰ ਨੇ ਅੰਦਰ ਯਾਰ, ਜਾਣਾ ਚੱਲ ਫਿਰ।
ਜਾਣਾ।
ਅਸੀਂ ਦੇਖਦੇ ਹੁੰਦਾ ਡਾਇਨਾਸੌਰ ਵਾਲਾ ਸ਼ੋਅ।
ਮੈਂ ਵੀ ਦੇਖ ਰਹਾ ਹੁੰਦਾ ਸੀ।
ਇੰਨੇ ਸੌ ਨਹੀਂ ਡਾਇਨਾਸੌਰ ਜਿਹੜੇ ਉੱਥੇ ਤੂੰ ਦੇਖਦਾ ਹੁੰਦਾ।
ਬੰਦੇ ਨਾਲੋਂ ਤਾਂ ਬਹੁਤ ਵੱਧ ਚਿਰ ਰਾਜ ਕਰਿਆ ਇਹਨਾਂ ਨੇ।
ਹਾਂ
ਬੰਦਾ ਹੁਣ ਕਰਦਾ ਰਹਿੰਦਾ ਜੀ।
ਬੰਦੇ ਨੇ ਥੋੜਾ ਸਮਾਂ ਕੀਤਾ ਤਾਂ ਬਹੁਤ ਸਮਾਂ- ਲੰਬਾ ਸਮਾਂ ਰਹੇ ਨੇ ਉਰੇ।
ਹਾਂ ਹਾਂ ਹਾਂ
ਲੈ, ਇਹ ਕਿੱਥੇ ਆਉਂਦੇ ਨੇ? ਪੱਥਰ ਨੇ ਯਾਰ,
ਬਣਾ ਵੀ। ਹੁਣ ਆਪਾਂ ਤੁਹਾਨੂੰ ਮਿਸਟਰ ਬੀਸਟ ਆ ਗਿਆ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਫਾ 'ਚ। ਜੋ ਇੱਥੋਂ ਬਚ ਕੇ ਨਿਕਲਿਆ ਉਹਨੂੰ ਲੱਖ ਡਾਲਰ ਨਾਲ। ਉੱਥੇ ਇਹਨੂੰ ਕੀਰਤ ਨੂੰ ਚੱਕ, ਇਹਨੂੰ ਕੀਰਤ ਨੂੰ ਚੱਕ ਲਾ ਗਿਆ, ਇਹਨੂੰ ਚੱਕ ਲਾ। ਹਨੇਰਾ।
ਹਨੇਰਾ ਬਹੁਤ ਆ ਜੀ।
ਉੱਪਰ ਨਾ ਸਿਰ ਲੱਗਿਆ ਤਾਂ ਫਿਰ।
ਮੇਰੇ ਲੈਟਰ ਹੀ ਬਣੀ ਫਲੈਸ਼ ਲਾਈ।
ਨਹੀਂ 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 ਨਹੀਂ, ਅੱਜ ਤੁਹਾਨੂੰ ਇੰਨਾ ਨਾ ਮਿੱਤਰ ਨੇ ਤੂੰ ਐ ਕਹਾਂ ਨੂੰ ਦੇਖਣਾ ਕੋਈ ਨਹੀਂ। ਉਹ ਸਿਰ ਲੱਗਿਆ ਓਏ, ਦੇਖ ਕੇ ਇੱਕ ਐਨਕ ਲਾ ਦੇ।
ਉਹ ਸਿਰ ਲੱਗਿਆ ਉਸਤਾਦ, ਉਹ ਤਾਂ ਲਟ ਗਈ ਯਾਰ।
ਆ ਚੱਲਦੇ ਆ, ਚੱਲਦੇ ਪਿੰਕੇ ਲੱਗੂ ਤੇਰੇ ਸਿਰ।
ਚਲੋ ਚਲੋ ਚੱਲ।
ਇਹ ਜੰਗਲ ਆਈ ਇਹ।
ਡਰ ਲੱਗਦਾ ਉਧਰ ਤੋਂ।
ਆ ਦੋ ਵਾਰ ਸਿਰ ਲੱਗਿਆ ਉੱਪਰ। ਗੋਂਬੜ ਹੋ ਗਿਆ, ਦੇਖ ਗੋਂਬੜ ਨਹੀਂ।
ਨਹੀਂ, ਇਹ ਨਵੀਂ ਲੱਗਿਆ ਪੱਤਾ ਸੀ ਵੀਰੇ ਉਹ।
ਨਹੀਂ ਨਹੀਂ, ਕੀਰਤ ਤੋੜ ਲੈਣਾ ਹੁਣ, ਚੱਲ।
ਮੈਂ ਥੋੜਾ ਸ਼ੋਅ ਨੂੰ ਇੰਟਰਸਟਿੰਗ ਬਣਾ ਰਿਹਾ।
ਉਹਨੂੰ ਟਰੱਕ ਨਹੀਂ ਲੱਗਿਆ।
ਧੰਨ ਪਿੰਕਾ ਜਿਹੜਾ ਗੁਫਾ ਦੇ ਵਿੱਚ ਐਨਕ ਲਾ ਕੇ ਨਿਕਲਿਆ ਬਈ।
ਮੈਂ ਦੋ ਵਾਰ ਤਾਂ ਹੀ ਜ਼ਹਿਰ ਲੱਗਿਆ ਮੇਰੇ।
ਚਲੋ।
ਇਹ ਤੇ ਇਹ ਰੀਅਲ ਡਾਇਨਾਸੌਰ ਆ।
ਆਪਾਂ ਦੇਖਿਆ ਸੀ ਉਹ ਮੂਵੀ ਚ ਨਿਕਲ।
ਹਾਂ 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 ਹਾਂ, ਯੈਸ ਯੈਸ ਯੈਸ, ਹਾਂ ਹਾਂ, ਉਹੀ ਹੈ ਇਹ, ਉਹੀ ਹੈ।
ਐਵੇਂ ਦੇਖਿਆ ਸੀ।
ਤੇਜ ਤੇ ਆਪਾਂ ਕਿਹੜੀ ਕਿਹੜੀ ਚ ਦੇਖਿਆ ਸੀ ਇਹ?
ਜਿਹੜਾ ਜਿਹੜਾ ਜਿਹੜਾ
ਹਾਂਜੀ,
ਕਿੱਥੇ ਗਏ ਸੀ?
ਕਾਲਾ ਵਾਲਾ ਕੱਢਦਾ,
ਹਾਂ ਹਾਂ ਹਾਂ, ਆ ਦੇਖ, ਆ ਦੇਖ, ਆ ਦੇਖ ਪਿੰਕੇ, ਇਹ ਇਹ ਅਸੀਂ ਦੇ- ਮੈਂ ਯਾਰ ਤੇਜ ਨੇ ਨਾ,
ਕਿਹੜਾ ਮਾਲ ਆ ਦਲਜੀਤ? ਉਹ ਗਿਲਫੜ, ਗਿਲਫੜ ਚ ਨਹੀਂ ਸੀਗੇ ਇਹ?
ਇਹ ਸਾਰੀਆਂ ਪ੍ਰਜਾਤੀਆਂ ਸੀਗੀਆਂ ਇਹਨਾਂ ਦੀਆਂ ਨਾ ਜੀ।
ਹਾਂ ਨਹੀਂ ਨਹੀਂ, ਇਹ ਮੈਂ ਯਾਰ ਤੇਜ ਨੇ ਨੈਟਫਲਿਕਸ ਤੇ ਦੇਖਿਆ ਸੀ।
ਨਹੀਂ, ਟਵਾਸਨ ਸੀ ਨਾ, ਟਵਾਸਨ ਨਹੀਂ, ਗਿਲਫੜ ਮਾਲ ਚ ਵੀ
ਇਹ ਅੱਗ ਮਾਰਦਾ ਹੁੰਦਾ ਨਾ, ਤੇ ਫਾਇਰ ਮਾਰਦਾ ਮੂੰਹ ਚੋਂ।
ਐਵੇਂ
ਦੇਖੇ ਸੀ।
ਮੂੰਹ ਚੋਂ ਫਾਇਰ ਆਉਂਦੀ ਹੈ ਜੀ।
ਐਵੇਂ ਕਰਦਾ, ਮੂੰਹ ਚੋਂ ਮੂੰਹ ਚੋਂ ਬਲੈਕ ਵਾਲਾ ਹੁੰਦਾ।
ਕਾਫੀ ਵੱਡੇ ਵੱਡੇ ਸੀ।
ਹਾਂ, ਇਹ ਫਾਇਰ ਮਾਰਦਾ, ਦਿਖਾ ਦੇ।
ਹਾਂ, ਗਿਲਫੜ ਮਾਲ ਚ ਉਹਦਾ ਲਾਵੇ ਸੀ।
ਹਰਮਨ, ਉੜਨ ਵਾਲੇ ਡਾਇਨਾਸੌਰ ਦਿਖਾ ਦੇ। ਇਹ ਸਾਰੇ ਡਾਇਨਾਸੌਰ ਦੀ ਜਾਤੀ ਹੁੰਦੀ ਸੀਗੀ ਭਰਾਵੋ। ਉੱਪਰ ਆ ਦੇਖ, ਪਿਕਚਰ ਆ ਗਿਆ।
ਵੀਰ ਜੀ ਦੇਖਿਓ ਜੀ, ਦੇਖੋ ਜੀ।
ਇਹ ਜਿਹੜਾ ਬੰਦਾ
ਹਾਂ ਹਾਂ,
ਰੀਅਲ ਆ,
ਵੈਲੋਸੀਰੈਪਟਰ, ਹਾਂ, ਲੈ, ਉਹਦੇ ਕਰੰਟ ਕੱਢਦਾ ਨਹੀਂ ਹੈਗੀ ਰੌਲਾ।
ਰੀਅਲ
ਇਹ ਵਿਚਾਲੇ ਦੇ ਵਿੱਚ ਰੱਖੇ ਫੇ ਬਰਾਬਰ, ਸਮਝ ਗਿਆ? ਫੇ ਬਰਾਬਰ ਫਰੇਮ ਆ ਜਾਂਦਾ।
ਰੀਅਲ ਲੱਗਦਾ।
ਹਾਂ, ਰੀ ਲੱਗਦਾ ਉਹ ਚ ਕੋਈ, ਉਹ ਚ ਬੰਦਾ ਛੱਡਿਆ ਜੇ ਜੇ ਕਿਤੇ ਅੱਖ ਉੱਖ ਮਿਚਦੀ ਹੁੰਦੀ, ਇਹਦੀ ਸਿਰਾ ਹੋ ਜਾਣਾ ਸੀ।
ਹੈ ਫਿਰ ਅੱਖ ਕਦੋਂ ਮੈਂ
ਅਸਲੀ ਤਾਂ ਆਹ ਦੇਖ
ਨਾ ਅੱਖ ਕਦੋਂ
ਤੇਜ਼
ਰੱਖ ਲੈ, ਪਿੱਛੇ ਰੱਖ।
ਨਾ।
ਚਲੋ ਚਲੋ, ਬਾਅਦ ਚ ਲਾ ਲੈਣਾ ਮੈਂ।
ਹੂੰ ਐ ਐ ਦੋ ਸੌ ਦੀ ਬੋਲੇ ਪੂਰਾ।
ਨਹੀਂ ਨਹੀਂ, ਉਹ ਤਾਂ ਨੋ ਐਂਟਰੀ ਲਿਖਿਆ ਉੱਤੇ।
ਉਹ ਉਹ ਤਕਰਾ ਵਾ, ਟੀਰੈਕਸ ਤਕਰਾ ਵਾ।
ਹਰਮਨ ਸ਼ੇਰ ਲਈ ਚਲੀ ਸ਼ੂਟ ਓਏ। ਤੇ ਕਹਿੰਦਾ ਜਦੋਂ ਆਇਆ ਕਹਿੰਦਾ ਸੀ
ਡਰ ਗਿਆ।
ਹੋਰ ਥੱਲੇ ਛੱਡਤੇ ਪੈਸੇ।
ਨਾ ਨਾ ਨਾ,
Big one, big one, big one.
Side ਕਿੱਟਾ ਹੋਇਆ।
ਇਹ ਤਾਂ ਗਿੱਲਫੜ ਚ ਏਡੇ ਏਡੇ ਖੜੇ ਸੀ ਦਲਜੀਤ।
ਉਹ ਅਸਲੀ ਨੇ, ਉਹ ਅਸਲੀ ਨੇ ਜੀ ਉਹ।
ਹਾਂ,
ਲੱਗ ਗਈ ਸੀ।
ਚਾਹੇ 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 ਨਕਲੀ ਹੋਣੇ ਨਾ ਜਾਨਵਰ ਸੀ ਮਸ਼ਹੂਰ ਦਾ।
ਤੇ ਤੇ ਡਰੀ ਨਾ।
ਤੇਰੇ ਰਾਜਾ ਦੇ ਬੰਦ ਜਮੀ ਕੋਲੇ ਆ ਗਿਆ ਨਾ।
ਹੁਣ ਕੋਲ ਕੋਲ ਹੈਗਾ, ਇੱਕਦਮ ਹੀ ਆ ਗਿਆ।
ਦੂਰ ਦਾ ਦੇ ਜਾਂਦਾ ਦੇ।
ਮੈਂ ਤੁਹਾਡੇ
ਵਾਓ, ਲੈ ਜਾ ਤੇ ਇਹਨੂੰ, ਲੈ ਜਾ ਤੇ ਇਹਨੂੰ ਲੈ ਜਾ।
ਆਇਓ ਜੀ ਉਧਰ।
ਤੇਰਾ
ਉਹ ਦੇ ਉਹਦਾ ਇੱਕ
ਆਪਾਂ ਐਗ ਲਾ ਫਿਰ ਕੀ ਹੋਊਗਾ ਡਰੈਗ ਲੈ ਲੈ।
ਉਹ ਦੇਖ ਤੂੰ ਫੀਲ ਦੇਖ ਠੀਕ ਹੈ ਹਨਾ, ਵੀ ਉਹ ਦੇਖ ਤੂੰ ਉੱਥੇ ਚਲਾ ਜਾ ਸਮਾਰ ਕੇ ਵੀ ਇੰਨੇ ਸਾਲ ਪਹਿਲਾਂ ਹਨਾ, ਦੇਖੀ ਹਨਾ ਵੀ ਇਹ ਕਿਵੇਂ।
ਚੱਲ
ਹੁਣ ਇੱਥੋਂ ਦੇਖ ਕੇ ਦੇਖ ਹਰਮਨ, ਦਿਖਾਈ ਉਧਰ ਨੂੰ, ਉੱਥੋਂ ਤੇ ਦੇਖ ਹਨਾ ਵੀ ਜਦੋਂ ਇਹ ਆਮ ਨੇਚਰ 'ਚ ਹੁੰਦੇ ਹੋਣਗੇ ਵੀ ਆਹ ਫੀਲ ਹੀ ਆਉਂਦਾ।
ਇਹ ਤਾਂ ਵੈਜੀਟੇਰੀਅਨ ਹੈ ਵਗੈਰਾ।
ਜਾ ਕੇ ਦੇਖ ਲੈ ਕੋਲ ਨੂੰ।
ਸਬਜ਼ੀ ਸਬਜ਼ੀ ਖਾਂਦਾ ਜੀ।
ਆਜੋ ਆਜੋ। ਤਿੰਨ ਮਹੀਨੇ ਦੇ ਫੜ ਕੇ
ਉਹ ਤਾਂ ਡੈਡੀ ਤੇ ਹੁੰਦਾ ਤੀਰਾ ਡੈਡੀ ਤੀਰਾ।
ਇਹ ਸੱਟ ਲੱਗ ਗਿਆ ਬਈ ਸਾਲ ਵਿੱਚ।
ਪਿੰਕਾ ਵੀਰਾ ਕਹਿੰਦਾ ਇਹਦਾ ਦਿਮਾਗ ਬਹੁਤ ਆ ਜੀ।
ਭਾਲੂ ਦਾ ਆਹ
ਹਾਂਜੀ ਹਾਂਜੀ।
ਭਾਲੂ ਵਰਗਾ ਲੜਦਾ। ਭਾਲੂ ਦੀ ਕੀ ਸੀਗੀ ਸਟੋਰੀ? ਲੈ ਵੀ ਕੇ ਜਾਣਾ ਕਿੱਥੇ?
ਪੁੱਛ ਲੈ ਕੇ ਬੈਠੀ ਹੈ ਬਈ। ਨਹੀਂ ਬੈਠ ਕੇ ਰਵਿੰਦਰ ਵਾਂਗੂ ਬਾਅਦ ਚ ਪੁੱਛਾਂਗੇ ਨਾ ਹਰੇ ਗੱਲ ਜ਼ਿਆਦਾ ਆਈ।
ਮੈਂ ਤਾਂ ਮੂਹਰੇ ਬੈਠੂ, ਮੈਂ ਤਾਂ ਮੂਹਰੇ ਬੈਠੂ।
ਆ ਜਾ ਕਿਰਤ ਇੱਥੇ ਲਿਆ, ਕੀ ਤਾਂ ਇੱਧਰ ਲੈ ਕੇ ਇਹਨਾਂ ਨੂੰ ਬਿਠਾ
ਬਹਿ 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 ਬਹਿ। ਚੱਲ ਹਰਮਨ ਬਹਿ ਜਾ ਇੱਥੇ, ਤੂੰ ਉੱਧਰ ਬਹਿ ਜਾ, ਬਹਿ ਜਾ।
ਠੀਕ ਹੈ।
ਜਾਣਾ ਕਿੱਧਰ ਨੂੰ ਆਪਾਂ ਜੀ? Thank you ਭਰਾ ਬਹੁਤ ਬਹੁਤ ਯਾਰ, thank you ਵੀਰੇ।
ਆਏ
ਹਰਮਨ ਪ੍ਰਤਾਪ ਨੂੰ ਫੜ ਕੇ ਰੱਖ, ਰਜ਼ਾ ਨੂੰ ਫੜ ਲਿਓ।
ਕਿੱਥੇ
ਹਾਂ ਹਾਂ, ਕੋਈ ਨਾ, ਹੈਗੀ ਰੋਜ਼ ਫੜ ਲਈ।
ਵੀਰੇ ਫੋਨ ਫੋਨ ਤੇ ਰੱਖਿਓ
ਬੈਗ ਵਾਲੇ ਬਹਿ ਹੋਏ ਨਾ
ਵੀਰੇ। Thank you ਯਾਰ, ਧੰਨ ਦਾ ਭਰਾ।
ਬਾਈ ਤਾਂ ਡਰਾਤਾ ਸੀ ਤੁਸੀਂ ਪਹਿਲਾਂ।
ਵਾਹ ਨਾ ਲੜ ਰਹਾ ਥਾ
ਆ ਦੇਖਿਓ
ਪ੍ਰਤਾਪ ਨੂੰ ਫੜ ਕੇ ਰੱਖੀ।
ਮੈਂ ਦੇਖੀ ਆ।
ਇਹਨੂੰ ਫੜ ਕੇ ਰੱਖੀ।
ਹੈਲੋ।
ਵੀ ਆ ਉੱਤਰ ਜਮਾ ਪਿੰਕ ਤੁਰੂ ਤਾਂ ਨਹੀਂ। ਬਾਈ ਮੇਰੀ ਗੱਲ ਸੁਣ ਲਓ, ਰੋਕ ਲੈ, ਕਹਿ ਦਿਓ ਬਾਈ ਨੂੰ ਅੱਛਾ।
ਨਹੀਂ ਗੱਲ ਤਾਂ
ਹਾਂ ਬਾਈ ਨੂੰ ਮਾੜਾ ਜਿਹਾ ਕਹਿ ਦਿਓ ਤਾਂ ਲੈ ਕੇ ਜਾਇਓ। ਦੇਖੋ ਸਾਡੀ, ਦੇਖੋ ਸਾਡੀ ਟ੍ਰੇਨ ਕਿੰਨੀ ਘੈਂਟ ਆ। ਬਹਿ ਜੀ ਜੀ ਚੱਲੀਏ। ਓਏ ਭਰਾਵੋ ਤੁਸੀਂ ਦੱਸਿਆ ਨਹੀਂ ਜੇ ਰਹਿ ਜਾਂਦੇ ਇੱਥੇ ਫੇਰ। ਹੈਂ
ਬਾਅਦ ਚੋਂ ਕਰ ਦਿੰਦੇ ਆ, ਕੋਈ ਨਾ
ਬਾਅਦ ਚੋਂ ਲੈ ਜਾਂਗੇ,
ਤੁਸੀਂ ਦੱਸਿਆ ਨਹੀਂ ਜੇ ਰਹਿ ਜਾਂਦੇ ਇੱਥੇ ਫੇਰ।
ਕੱਲ੍ਹ ਨੂੰ ਲੈ ਜਾਂਗੇ ਜੀ।
ਚਲੋ ਜੀ ਸਾਡੀ ਤੁਰੀ ਆ ਟ੍ਰੇਨ।
ਕੋਈ ਨਾ ਪੁੱਤ, ਵਾਲ ਬੰਨਣ ਦੇ।
ਉਹ ਸਿਟੀ ਵੱਜ ਗਈ ਹੁਣ ਨਾ ਕੋਈ ਉੱਤਰ ਚੜਿਓ। ਚਲੋ ਜੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ। Let's go, let's go.
Electronic ਲੱਗਦੀ ਆ, ਇਲੈਕਟ੍ਰੋਨਿਕ ਲੱਗਦੀ ਆ।
ਬਹੁਤ ਭੱਜਦੀ ਆ। ਮੈਂ ਕਹਿੰਦਾ ਤੂੰ ਦੇਖੀ ਨਜ਼ਾਰੇ ਆਉਂਦੇ ਜਦੋਂ ਹਾਰਨ ਵੱਜਦਾ ਸਮਝ ਲਓ ਰੇਲ ਦਾ ਪਰੇ ਇਹੋ ਜਿਹੇ ਫਿਰ
ਜੱਫੀ ਤੂੰ ਤੂੰ ਜੱਫੀ ਫੜਦੀ ਆ।
ਗਾਲ ਨੀ ਕੱਢਣੀ।
ਸੌਰੀ ਵੀਰੇ,
ਵਾਹਿਗੁਰੂ
ਸਾਰੀ
ਦੇਖੋ ਸਪੀਡੀ ਸਪੀਡੀ ਹੋਇਆ ਪਿਆ ਕੰਮ,
ਬਾਏ ਬਾਏ।
ਸਪੀਡੋ ਸਪੀਡੀ ਹੋਇਆ ਪਿਆ ਕੰਮ।
Bye bye.
ਰੋਕ ਕੇ ਭਾਈ, ਅਜੇ ਸਵਾਰੀਆਂ ਹੋਰ ਬਿਠਾਊਗਾ ਬਾਈ। ਲਓ ਜੀ, ਲਓ ਜੀ, ਲਓ ਜੀ। ਤੂੰ ਖੰਗੀ ਤੂੰ ਖੰਗੀ ਜਾਂਦਾ,
ਆਹ ਬੰਦ ਕਰਤਾ ਇਹਨਾਂ ਨੇ ਚਿੜੀਆ।
ਤੂੰ ਖੰਗੀ ਜਾਂਦਾ, ਕੀ ਹੋ ਗਿਆ?
ਖੰਘ ਲੱਗੀ ਹੋਈ।
ਖੰਘ ਲੱਗੀ? ਵੈਸੇ ਤਾਂ ਆਈਸਕ੍ਰੀਮ ਖਾਣੀ ਸੀਗੀ ਅੱਜ,
ਚੱਲ ਚੱਲ ਖਾ ਲੈਂਦੇ ਮਾੜੀ।
ਪਰ ਜੇ ਹੁਣ ਖੰਘ ਲੱਗ ਖੰਘ ਹੋਈ ਆ ਫੇਰ ਕਿਵੇਂ ਖਾਏਗਾ?
ਦਵਾਈ ਲਿੱਤੀ ਹੋਈ ਆ, ਥੋੜੀ ਹਟ ਗਈ।
ਦਵਾਈ ਲਿੱਤੀ ਆ ਨਾ, ਹਟ ਗਈ ਆਈਸਕ੍ਰੀਮ ਇਹਨਾਂ ਨੂੰ। ਬਹੁਤ ਖਤਰਨਾਕ ਆਈਟਮ ਆ ਇਹ। ਚਲੋ ਮਿਲਦੇ ਆ। ਹਾਏ ਚੰਗਾ ਜੀ। ਫੀਲ ਦੇਖੋ, ਫੀਲ, ਵਾਓ। ਮੈਂ ਕਹਿੰਦਾ ਪਤਾ ਲੱਗਦਾ ਵੀ ਕਿੱਥੇ ਫਿਰਦੇ ਆ, ਪਤਾ ਨਹੀਂ ਲੱਗਦਾ ਕਿੱਥੇ ਫਿਰਦੇ ਆ। ਜੇ ਕੱਲਾ ਕੱਲਾ ਰਹੀ ਜਾਵੇ ਤਾਂ ਹੀ ਮੈਂ ਕਹਿੰਦਾ ਹੁੰਦਾ, ਤਾਂ ਹੀ ਮੈਂ ਕਹਿੰਦਾ ਜੇ ਕੋਈ ਡਿਪਰੈਸ ਆ ਨਾ, ਬਾਹਰ ਜਿੰਮ ਜਾਓ।
ਗਿਆ ਗਿਆ ਜਮੀ
ਕਿੰਨੇ ਬੰਦੇ ਹੁੰਦੇ ਆ, ਸ਼ਾਮ ਨੂੰ ਜਿੰਮ ਜਾਂਦਾ ਯਾਰ ਬੰਦਾ, ਠੀਕ ਆ, ਫੈਮਿਲੀ ਨਾਲ ਰਹੋ।
ਬਾਹਰ ਜਾਓ,
ਕੱਲਾ ਬੰਦਾ ਕਈ ਵਾਰ ਨਾ ਬੰਦੇ ਨੂੰ ਜੇ ਥੋੜੀ ਬਹੁਤੀ ਪ੍ਰੋਬਲਮ ਆਉਂਦੀ ਆ, ਬੰਦਾ ਮਰਦਾ ਕਿੱਥੋਂ ਆ? ਕੱਲਾ ਕੱਲਾ ਰਹਿਣ ਲੱਗ ਜਾਂਦਾ
ਨਹੀਂ ਉਦੋਂ ਜਮੀ ਜਾਂਦਾ ਫਿਰ।
Bye bye ਤੇ ਬਾਏ
ਆ, ਫਿਰ ਜਮ ਹੀ ਜਾਂਦਾ ਉਹਦਾ। ਸਗੋਂ ਹੋਰ, ਹਾਂ, ਸਗੋਂ ਹੋਰ ਬੰਦੇ ਨੂੰ ਬਾਹਰ ਆਊਟਿੰਗ, ਫਰੈਂਡ ਨਾਲ ਬਾਹਰ, ਜਿੰਮ ਤਾਂ ਫਿਰ ਬੈਸਟ ਹੀ ਆ, ਉੱਥੇ ਤਾਂ ਐਨਰਜੀ ਆ ਵੀ ਟਾਈਮ ਕੱਢੋ ਬਾਹਰ ਜਿੰਨਾ ਸਪੈਂਡ ਕਰ ਸਕਦੇ ਹੋ। ਕੰਮ ਕਰਨ ਵਾਲੇ ਵੀ ਤਾਂ ਨਹੀਂ ਹਰਮਨ ਸਿੰਘ,
ਹਾਂਜੀ ਹਾਂਜੀ ਵੀਰ ਜੀ।
ਕੰਮ ਕਰਨ ਵਾਲੇ ਬੰਦੇ ਵੀ ਜ਼ਰੂਰੀ ਆ ਬਾਹਰ ਮਹੀਨੇ 'ਚ ਇੱਕ ਦੋ ਵਾਰ ਇੱਦਾਂ ਬਾਹਰ ਆ ਕੇ ਯਾਰ ਦਿਮਾਗ ਫਰੈਸ਼, ਮੁੜ ਕੇ ਠੋਕ ਕੇ ਕੰਮ ਕਰੋ ਆਪਣਾ।
ਮੈਡ ਜੋ ਮੈਡ ਫਿਰ ਰਜਾ ਨੂੰ ਰੋਣ ਲੱਗ ਗਈ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਹੁਣ ਸਤਿ ਸ੍ਰੀ ਅਕਾਲ ਬੁਲਾਉਣੇ ਆ।
ਆਹ ਕਿੰਨੇ ਸੋਹਣੇ ਹਰਨ।
ਸਾਨੂੰ ਬੜਾ ਆਨੰਦ ਆਇਆ ਨੇਚਰ ਦੇ ਵਿੱਚ ਜਾਨਵਰ ਪੰਛੀ ਦੇਖ ਕੇ।
ਨੋ, ਬਾਹਰ ਨਹੀਂ।